ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਤੇ। ਹਾਂਜੀ ਦੋਸਤੋ, ਆਪਾਂ ਅੱਜ ਤੁਹਾਡੇ ਨਾਲ ਬਹੁਤ ਹੀ ਵਧੀਆ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ। ਕਹਾਣੀ ਦਾ ਨਾਂ ਹੈ ਨਾਨਕ ਛੱਕ। ਇੱਕ ਦਿਨ ਸਵੇਰ ਵੇਲੇ ਬਲਦੇਵ ਸਿੰਘ ਮੱਝਾਂ ਨੂੰ ਪੱਠੇ ਪਾ ਰਿਹਾ ਸੀ ਤਾਂ ਉਸ ਦੇ ਫੋਨ ਦੀ ਘੰਟੀ ਵੱਜੀ। ਫੋਨ ਬਲਦੇਵ ਸਿੰਘ ਦੀ ਭੈਣ ਰਾਣੀ ਦਾ ਸੀ। ਖੈਰ ਸੁੱਖ ਪੁੱਛਣ ਤੋਂ ਬਾਅਦ ਬਲਦੇਵ ਸਿੰਘ ਨੇ ਭੈਣ ਨੂੰ ਫੋਨ ਕਰਨ ਦਾ ਕਾਰਨ ਪੁੱਛਿਆ ਤਾਂ ਉਸਨੇ ਦੱਸਿਆ ਕਿ ਵੀਰਾ, ਤੇਰੇ ਭਾਣਜੇ ਦਾ ਮੰਗਣਾ ਕਰ ਲਿਆ ਹੈ ਤੇ ਉਸ ਦਾ ਵਿਆਹ ਵੀ ਰੱਖ ਲਿਆ ਹੈ। ਮੈਂ ਇਸ ਲਈ ਫੋਨ ਕੀਤਾ ਸੀ ਕਿ ਅੱਜ ਮੈਂ ਪਿੰਡ ਆ ਰਹੀ ਹਾਂ। ਬਲਦੇਵ ਸਿੰਘ ਬਹੁਤ ਖੁਸ਼ ਹੋਇਆ। ਉਸਨੇ ਕਿਹਾ, ਜੀ ਸਦਕੇ ਭੈਣੇ, ਜਦੋਂ ਮਰਜ਼ੀ ਆ, ਤੇਰਾ ਆਪਣਾ ਘਰ ਹੈ। ਭੈਣ ਨਾਲ ਫੋਨ ਤੇ ਗੱਲਾਂ ਕਰਕੇ ਬਲਦੇਵ ਸਿੰਘ ਨੇ ਜਲਦੀ-ਜਲਦੀ ਮੱਝਾਂ ਨੂੰ ਪੱਠੇ ਪਾਏ ਅਤੇ ਆਪਣੇ ਪੁੱਤਰ ਅਤੇ ਨੂੰਹਾਂ ਕੋਲ ਆ ਕੇ ਆਪਣੀ ਭੈਣ ਰਾਣੀ ਦੇ ਫੋਨ ਬਾਰੇ ਦੱਸਿਆ। ਬਲਦੇਵ ਸਿੰਘ ਦੀ ਪਤਨੀ ਦੀ ਕੁਝ ਸਾਲ ਪਹਿਲਾਂ ਮੌਤ ਹੋ ਚੁੱਕੀ ਸੀ। ਬਲਦੇਵ ਸਿੰਘ ਦਾ ਇੱਕ ਪੁੱਤਰ ਦੁਬਈ ਗਿਆ ਹੋਇਆ ਸੀ। ਪੈਲੀ ਵੀ ਬਲਦੇਵ ਸਿੰਘ ਨੂੰ ਵਧੀਆ ਆਉਂਦੀ ਸੀ। ਘਰ ਦਾ ਗੁਜ਼ਾਰਾ ਬਹੁਤ ਸੌਖੇ ਤਰੀਕੇ ਨਾਲ ਚੱਲਦਾ ਸੀ। ਜਦੋਂ ਬਲਦੇਵ ਸਿੰਘ ਨੇ ਆਪਣੀਆਂ ਨੂੰਹਾਂ ਨੂੰ ਆਪਣੀ ਭੈਣ ਦੇ ਆਉਣ ਦੀ ਖ਼ਬਰ ਦਿੱਤੀ ਤਾਂ ਉਸ ਦੀਆਂ ਨੂੰਹਾਂ ਕਹਿਣ ਲੱਗੀਆਂ ਕਿ ਭੂਆ ਤਾਂ ਬੜੀ ਚਲਾਕ ਨਿਕਲੀ, ਉਸਨੇ ਤਾਂ ਮੁੰਡੇ ਦਾ ਮੰਗਣਾ ਵੀ ਕਰ ਲਿਆ ਪਰ ਸਾਨੂੰ ਕਿਸੇ ਨੂੰ ਬੁਲਾਇਆ ਹੀ ਨਹੀਂ। ਜਦੋਂ ਰਾਣੀ ਆਪਣੇ ਪੇਕੇ ਘਰ ਆਈ ਤਾਂ ਚਾਹ ਪਾਣੀ ਪਿਆਉਣ ਤੋਂ ਬਾਅਦ ਬਲਦੇਵ ਸਿੰਘ ਨੇ ਆਪਣੀ ਭੈਣ ਨਾਲ ਰਾਏ ਕਰਨੀ ਸ਼ੁਰੂ ਕੀਤੀ ਕਿ ਦੱਸ ਭੈਣੇ, ਵਿਆਹ ਵਿੱਚ ਕੀ ਕੁਝ ਲੈ ਕੇ ਆਉਣਾ ਹੈ? ਰਾਣੀ ਕਹਿਣ ਲੱਗੀ ਕਿ ਮੇਰੀਆਂ ਦਰਾਣੀਆਂ ਜਠਾਣੀਆਂ ਅਤੇ ਨਣਦਾਂ ਦੇ ਵਧੀਆ ਸੂਟ ਲੈ ਆਇਓ, ਮੇਰੇ ਪੁੱਤਰ ਨੂੰ ਕੜਾ ਅਤੇ ਨੂੰਹ ਲਈ ਵੀ ਕੋਈ ਟੂਮ ਲੈ ਆਇਓ। ਬਲਦੇਵ ਸਿੰਘ ਮੋਟਾ ਜਿਹਾ ਹਿਸਾਬ ਲਾ ਕੇ ਕਹਿਣ ਲੱਗਿਆ ਕਿ ਪੰਜ ਛੇ ਲੱਖ ਰੁਪਏ ਖਰਚ ਹੋ ਜਾਣਗੇ ਨਾਨਕ ਛੱਕ ਤੇ। ਰਾਣੀ ਕਹਿਣ ਲੱਗੀ, ਹਾਂ ਵੀਰਾ, ਮਹਿੰਗਾਈ ਦਾ ਜ਼ਮਾਨਾ ਹੈ, ਇੰਨੇ ਪੈਸੇ ਤਾਂ ਲੱਗ ਹੀ ਜਾਣਗੇ। ਤਾਂ ਕੋਲ ਬੈਠੀਆਂ ਬਲਦੇਵ ਸਿੰਘ ਦੀਆਂ ਨੂੰਹਾਂ ਆਪਣੀ ਭੂਆ ਨੂੰ ਕਹਿਣ ਲੱਗੀਆਂ ਕਿ ਭੂਆ ਜੀ, ਸ਼ਗਨ ਕਰਨ ਵੇਲੇ ਤਾਂ ਸਾਨੂੰ ਬੁਲਾ ਲੈਂਦੀ, ਅਸੀਂ ਆਪਣੀ ਗੱਡੀ ਲੈ ਕੇ ਚਲੇ ਜਾਂਦੇ। ਤੁਸੀਂ ਤਾਂ ਸਾਨੂੰ ਬਿਲਕੁਲ ਵੀ ਕੁਝ ਨਹੀਂ ਦੱਸਿਆ, ਅੱਜ ਵਿਆਹ ਰੱਖ ਕੇ ਸਾਨੂੰ ਦੱਸਣ ਲਈ ਆ ਗਏ। ਰਾਣੀ ਕਹਿਣ ਲੱਗੀ ਕਿ ਅਸੀਂ ਸ਼ਗਨ ਸਿਰਫ ਖੰਮਣੀ ਬੰਨ੍ਹ ਕੇ ਹੀ ਕੀਤਾ ਹੈ। ਅਸੀਂ ਤਾਂ ਕੁੜੀ ਵੇਖਣ ਗਏ ਸੀ, ਕੁੜੀ ਸਾਨੂੰ ਪਸੰਦ ਆ ਗਈ, ਇਸ ਲਈ ਖੰਮਣੀ ਬੰਨ੍ਹ ਕੇ ਰੋਕ ਆਏ।
ਹੁਣ ਵਿਆਹ ਵਿੱਚ ਪੂਰਾ ਇਕੱਠ ਕਰਾਂਗੇ, ਇਸ ਲਈ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਹੀ ਦੱਸਣ ਆਈ ਹਾਂ। ਬਲਦੇਵ ਸਿੰਘ ਦੀਆਂ ਨੂੰਹਾਂ ਆਪਣੀ ਭੂਆ ਨੂੰ ਕਹਿਣ ਲੱਗੀਆਂ ਕਿ ਅਸੀਂ ਤਾਂ ਪੰਜ ਛੇ ਲੱਖ ਲਾਵਾਂਗੇ, ਪਰ ਤੁਸੀਂ ਸਾਨੂੰ ਕੀ ਦਿਓਗੇ? ਉਹਨਾਂ ਦੀ ਭੂਆ ਕਹਿਣ ਲੱਗੀ ਕਿ ਤੁਸੀਂ ਭਾਵੇਂ ਦਸ ਦਸ ਹਜ਼ਾਰ ਵਾਲੇ ਸੂਟ ਲੈ ਲਓ। ਬਲਦੇਵ ਸਿੰਘ ਦੀਆਂ ਨੂੰਹਾਂ ਕਹਿਣ ਲੱਗੀਆਂ, ਨਹੀਂ ਭੂਆ ਜੀ, ਸੂਟਾਂ ਦੀ ਗੱਲ ਨਹੀਂ, ਸੂਟ ਤਾਂ ਸਾਡੇ ਕੋਲ ਬਹੁਤ ਹਨ। ਰਾਣੀ ਕਹਿਣ ਲੱਗੀ ਕਿ ਹੋਰ ਦੱਸੋ ਫਿਰ ਤੁਹਾਨੂੰ ਕੀ ਚਾਹੀਦਾ ਹੈ? ਬਲਦੇਵ ਸਿੰਘ ਦੀਆਂ ਨੂੰਹਾਂ ਕਹਿਣ ਲੱਗੀਆਂ ਕਿ ਜੇਕਰ ਸਾਡੇ ਤੋਂ ਨਾਨਕ ਛੱਕ 'ਤੇ ਇੰਨੇ ਸਾਰੇ ਪੈਸੇ ਲਵਾਉਣੇ ਹਨ ਤਾਂ ਫਿਰ ਡੈਡੀ ਅਤੇ ਤੁਹਾਡੇ ਭਤੀਜਿਆਂ ਦਾ ਵੀ ਮਾਣ ਤਾਣ ਕਰਨਾ ਬਣਦਾ ਹੈ। ਰਾਣੀ ਕਹਿਣ ਲੱਗੀ ਕਿ ਮੈਂ ਤਾਂ ਕੁੜੀ ਵਾਲਿਆਂ ਤੋਂ ਬਿਲਕੁਲ ਵੀ ਕਿਸੇ ਚੀਜ਼ ਦੀ ਕੋਈ ਮੰਗ ਨਹੀਂ ਕੀਤੀ। ਜਿੱਥੋਂ ਤੱਕ ਮਾਮੇ ਦੇ ਮਾਣ ਤਾਣ ਦੀ ਗੱਲ ਹੈ, ਉਹ ਅਸੀਂ ਵੀਰ ਨੂੰ ਛਾਪ ਪਵਾ ਦੇਵਾਂਗੇ। ਬਲਦੇਵ ਸਿੰਘ ਦੀਆਂ ਨੂੰਹਾਂ ਕਹਿਣ ਲੱਗੀਆਂ ਕਿ ਫਿਰ ਮਾਮੇ ਦੇ ਪੁੱਤਰਾਂ ਦੇ ਵੀ ਛਾਪ ਪਾਉਣੀ ਬਣਦੀ ਹੈ। ਬਲਦੇਵ ਸਿੰਘ ਕਹਿਣ ਲੱਗਿਆ, ਨਾ ਭਾਈ ਕੁੜੀਓ, ਤੁਸੀਂ ਬਹੁਤਾ ਲਾਲਚ ਨਾ ਕਰੋ। ਨਾਨਕਿਆਂ ਵਿੱਚੋਂ ਸਿਰਫ ਮਾਮੇ ਜਾਂ ਨਾਨੇ ਲਈ ਛਾਪ ਹੁੰਦੀ ਹੈ। ਆਪਣੇ ਬੇਬੇ ਬਾਪੂ ਹੈ ਨਹੀਂ, ਇਸ ਲਈ ਹੁਣ ਇਹ ਮੈਨੂੰ ਛਾਪ ਪਾ ਦੇਣਗੇ। ਇਸ ਤਰ੍ਹਾਂ ਗੱਲਾਂ ਕਰਦੇ ਕਰਾਉਂਦੇ ਰਾਣੀ ਆਪਣੇ ਘਰ ਵਾਪਸ ਚਲੀ ਗਈ। ਰਾਣੀ ਦੇ ਜਾਣ ਤੋਂ ਬਾਅਦ ਬਲਦੇਵ ਸਿੰਘ ਦੀਆਂ ਨੂੰਹਾਂ ਅਤੇ ਪੁੱਤਰ ਬਲਦੇਵ ਸਿੰਘ ਨਾਲ ਲੜਾਈ ਕਰਨ ਲੱਗੇ। ਬਲਦੇਵ ਸਿੰਘ ਦਾ ਪੁੱਤਰ ਕਹਿਣ ਲੱਗਿਆ ਕਿ ਬਾਪੂ, ਤੂੰ ਤਾਂ ਸਾਡੇ ਬਾਰੇ ਬਿਲਕੁਲ ਵੀ ਨਹੀਂ ਸੋਚਿਆ। ਆਪਾਂ ਤਾਂ ਦਿਨ ਰਾਤ ਮਿਹਨਤ ਕਰਦੇ ਹਾਂ, ਪਰ ਤੁਸੀਂ ਤਾਂ ਭੂਆ ਨੂੰ ਪਹਿਲੇ ਬੋਲ ਹੀ ਪੰਜ ਛੇ ਲੱਖ ਰੁਪਏ ਨਾਨਕ ਛੱਕ ਭਰਨ ਲਈ ਹਾਂ ਕਰ ਦਿੱਤੀ। ਬਲਦੇਵ ਸਿੰਘ ਕਹਿਣ ਲੱਗਿਆ ਕਿ ਮੈਂ ਸਭ ਸੋਚਿਆ ਹੈ। ਤੇਰੀ ਭੂਆ ਵੀ ਇਸ ਘਰ ਦੀ ਕੁੜੀ ਹੈ, ਉਸ ਨੂੰ ਵੀ ਪੰਜ ਕਿੱਲੇ ਜ਼ਮੀਨ ਆਉਂਦੇ ਹਨ। ਉਹ ਕਿਹੜਾ ਆਪਣੇ ਘਰੋਂ ਹਿੱਸਾ ਲੈ ਕੇ ਗਈ ਹੈ? ਹੁਣ ਉਸ ਦੇ ਮੁੰਡੇ ਦੇ ਵਿਆਹ 'ਤੇ ਪੈਸੇ ਲਾਉਣ ਦਾ ਸਾਡਾ ਹੱਕ ਬਣਦਾ ਹੈ। ਜੇਕਰ ਅਸੀਂ ਨਾਨਕ ਛੱਕ ਵਿੱਚ ਕੁਝ ਲੈ ਕੇ ਨਹੀਂ ਜਾਵਾਂਗੇ ਤਾਂ ਮੇਰੀ ਭੈਣ ਦਾ ਸ਼ਰੀਕਾ ਕਬੀਲਾ ਕੀ ਕਹੇਗਾ? ਪਰ ਉਸ ਦਾ ਪੁੱਤਰ ਕਹਿੰਦਾ ਹੈ ਕਿ ਅਸੀਂ ਤਾਂ ਵਿਆਹ ਹੀ ਨਹੀਂ ਜਾਵਾਂਗੇ। ਇਸ ਤਰ੍ਹਾਂ ਘਰ ਵਿੱਚ ਹਰ ਰੋਜ਼ ਕਿਚ-ਕਿਚ ਹੋਣ ਲੱਗੀ। ਬਲਦੇਵ ਸਿੰਘ ਦੀ ਛੋਟੀ ਨੂੰਹ ਵੱਡੀ ਨੂੰ ਕਹਿੰਦੀ ਹੈ, "ਦੀਦੀ, ਇਹ ਕੀ ਗੱਲ ਹੋਈ, ਜਦੋਂ ਸ਼ਗਨ ਪਾਉਣਾ ਸੀ ਉਦੋਂ ਸਾਨੂੰ ਕਿਸੇ ਨੇ ਯਾਦ ਨਹੀਂ ਕੀਤਾ। ਹੁਣ ਜਦੋਂ ਪੈਸੇ ਲਾਉਣ ਦੀ ਵਾਰੀ ਆਈ ਤਾਂ ਭੂਆ ਆਰਾਮ ਨਾਲ ਕਹਿ ਗਈ ਕਿ ਪੰਜ ਛੇ ਲੱਖ ਰੁਪਇਆ ਲਾ ਦਿਓ।" ਵੱਡੀ ਕਹਿੰਦੀ, "ਹਾਂ, ਬਾਪੂ ਜੀ ਨੇ ਵੀ ਭੱਜ ਕੇ ਹਾਂ ਕਰ ਦਿੱਤੀ, ਅਖੇ ਲੋਕੀਂ ਕੀ ਕਹਿਣਗੇ, ਇਹਨਾਂ ਦਾ ਮੁੰਡਾ ਬਾਹਰ ਗਿਆ ਹੈ, ਪੈਸੇ ਕਮਾਉਂਦਾ ਹੈ। ਪਰ ਕੋਈ ਪੁੱਛੇ ਤਾਂ ਸਹੀ ਉਹ ਕਿਵੇਂ ਦਿਨ ਰਾਤ ਇੱਕ ਕਰਕੇ ਪੈਸੇ ਕਮਾ ਕੇ ਭੇਜਦਾ ਹੈ।" ਵੱਡੀ ਨੂੰਹ ਕਹਿਣ ਲੱਗੀ ਕਿ ਜੇਕਰ ਸੁੱਖੀ ਬਾਹਰੋਂ ਪੈਸੇ ਭੇਜਦਾ ਹੈ ਤਾਂ ਇਸਦਾ ਮਤਲਬ ਇਹ ਨਹੀਂ ਕਿ ਜਿਸਨੂੰ ਜੀਅ ਆਵੇ ਚੱਕ ਕੇ ਫੜਾ ਦਿਓ। ਉਹ ਘਰ ਲਈ ਕਮਾਉਂਦਾ ਹੈ, ਲੋਕਾਂ ਲਈ ਨਹੀਂ। ਕਰਦੇ ਕਰਾਉਂਦੇ ਵਿਆਹ ਦੇ ਦਿਨ ਵੀ ਨੇੜੇ ਆਉਣ ਲੱਗੇ। ਬਲਦੇਵ ਸਿੰਘ ਵੀ ਮਨ ਹੀ ਮਨ ਬਹੁਤ ਉਦਾਸ ਹੁੰਦਾ। ਉਹ ਸੋਚਣ ਲੱਗਿਆ ਕਿ ਜੇਕਰ ਅੱਜ ਮੇਰੇ ਮਾਤਾ-ਪਿਤਾ ਜਿਉਂਦੇ ਹੁੰਦੇ ਤਾਂ ਫਿਰ ਮੈਨੂੰ ਕਿਸੇ ਚੀਜ਼ ਦੀ ਕੋਈ ਵੀ ਚਿੰਤਾ ਨਹੀਂ ਸੀ ਹੋਣੀ, ਪਰ ਹੁਣ ਭੈਣ ਲਈ ਪਿਤਾ ਵਾਲਾ ਫਰਜ਼ ਮੈਨੂੰ ਨਿਭਾਉਣਾ ਪੈ ਰਿਹਾ ਹੈ। ਮੇਰੀਆਂ ਨੂੰਹਾਂ ਤੇ ਪੁੱਤਰ ਤਾਂ ਮੇਰੇ ਨਾਲ ਸਿੱਧੇ ਮੂੰਹ ਗੱਲ ਹੀ ਕਰਨੋਂ ਹਟ ਗਏ। ਹੁਣ ਅਜਿਹਾ ਕੀ ਕਰਾਂ ਜਿਸ ਨਾਲ ਇਹਨਾਂ ਦੀ ਅਕਲ ਟਿਕਾਣੇ ਆ ਜਾਵੇ। ਉਹ ਪਸ਼ੂਆਂ ਵਾਲੇ ਬਾੜੇ ਵਿੱਚ ਬੈਠਾ ਸੋਚ ਰਿਹਾ ਸੀ ਤਾਂ ਉਹਨਾਂ ਦਾ ਗੁਆਂਢੀ ਆਇਆ। ਉਹ ਪੁੱਛਣ ਲੱਗਿਆ ਕਿ ਕੀ ਗੱਲ ਹੈ ਤਾਇਆ, ਕਿਵੇਂ ਚੁੱਪ ਜਿਹਾ ਕੀਤਾ ਬੈਠੈਂ? ਬਲਦੇਵ ਸਿੰਘ ਨੇ ਉਸ ਨੂੰ ਸਾਰੀ ਗੱਲ ਦੱਸੀ। ਬਲਦੇਵ ਸਿੰਘ ਨੇ ਦੱਸਿਆ ਕਿ ਰਾਣੀ ਦੇ ਮੁੰਡੇ ਦਾ ਵਿਆਹ ਹੈ, ਨਾਨਕ ਛੱਕ ਭਰਨੀ ਹੈ, ਪਰ ਮੇਰੀਆਂ ਨੂੰਹਾਂ ਅਤੇ ਪੁੱਤਰ ਪੈਸੇ ਨਹੀਂ ਲਾਉਣਾ ਚਾਹੁੰਦੇ। ਬਲਦੇਵ ਸਿੰਘ ਦਾ ਗੁਆਂਢੀ ਉਸ ਨੂੰ ਇੱਕ ਸਕੀਮ ਦੱਸ ਕੇ ਜਾਂਦਾ ਹੈ। ਅਗਲੇ ਦਿਨ ਬਲਦੇਵ ਸਿੰਘ ਜਦੋਂ ਘਰ ਨਹੀਂ ਸੀ ਤਾਂ ਉਸ ਦਾ ਗੁਆਂਢੀ ਉਹਨਾਂ ਦੇ ਘਰ ਆਉਂਦਾ ਹੈ। ਘਰ ਵਿੱਚ ਬਲਦੇਵ ਸਿੰਘ ਦੀਆਂ ਨੂੰਹਾਂ ਅਤੇ ਛੋਟਾ ਪੁੱਤਰ ਹੁੰਦਾ ਹੈ। ਉਹ ਆ ਕੇ ਪੁੱਛਦਾ ਹੈ ਕਿ ਤਾਇਆ ਕਿੱਥੇ ਹੈ ਤਾਂ ਉਸਦਾ ਪੁੱਤਰ ਕਹਿੰਦਾ ਹੈ, ਪਤਾ ਨਹੀਂ, ਬਾਪੂ ਤਾਂ ਸ਼ਾਇਦ ਖੇਤ ਗਏ ਹੋਣਗੇ। ਆਜਾ ਤੂੰ ਬੈਠ, ਮੈਨੂੰ ਦੱਸ ਕੀ ਕੰਮ ਹੈ? ਉਹ ਕਹਿੰਦਾ ਹੈ ਕਿ ਮੈਂ ਤਾਂ ਤਾਏ ਨਾਲ ਹੀ ਗੱਲ ਕਰਨੀ ਸੀ, ਮੈਨੂੰ ਤਾਂ ਸਿਰਫ਼ ਤਾਏ ਨਾਲ ਹੀ ਕੰਮ ਹੈ। ਚਲੋ ਕੋਈ ਗੱਲ ਨਹੀਂ, ਮੈਂ ਫੇਰ ਆ ਜਾਵਾਂਗਾ ਜਦੋਂ ਤਾਇਆ ਘਰ ਹੋਇਆ। ਇਸ ਤਰ੍ਹਾਂ ਕਹਿ ਕੇ ਉਹ ਗੁਆਂਢੀ ਚਲਾ ਜਾਂਦਾ ਹੈ ਤੇ ਥੋੜ੍ਹੇ ਟਾਈਮ ਬਾਅਦ ਬਲਦੇਵ ਸਿੰਘ ਵੀ ਘਰ ਆ ਜਾਂਦਾ ਹੈ। ਬਲਦੇਵ ਸਿੰਘ ਇੱਕਦਮ ਘਬਰਾਇਆ ਹੋਇਆ ਹੁੰਦਾ ਹੈ। ਜਦੋਂ ਬਲਦੇਵ ਸਿੰਘ ਦੀਆਂ ਨੂੰਹਾਂ ਤੇ ਉਸ ਦਾ ਪੁੱਤਰ ਉਸ ਨੂੰ ਘਬਰਾਹਟ ਦਾ ਕਾਰਨ ਪੁੱਛਦੇ ਹਨ ਤਾਂ ਉਹ ਦੱਸਦਾ ਹੈ ਕਿ ਜੀਤਾ ਮਿਲਿਆ ਸੀ।
ਉਹ ਕਹਿੰਦੇ ਹਨ ਕਿ ਜੀਤਾ ਤਾਂ ਘਰ ਵੀ ਆਇਆ ਸੀ, ਪਰ ਇਸ ਵਿੱਚ ਘਬਰਾਉਣ ਵਾਲੀ ਕੀ ਗੱਲ ਹੈ? ਬਲਦੇਵ ਸਿੰਘ ਆਪਣੇ ਪੁੱਤਰ ਨੂੰ ਦੱਸਦਾ ਹੈ ਕਿ ਜੀਤਾ ਜ਼ਮੀਨ ਖਰੀਦ ਰਿਹਾ ਹੈ। ਬਲਦੇਵ ਸਿੰਘ ਦਾ ਪੁੱਤਰ ਕਹਿੰਦਾ ਹੈ ਕਿ ਜੇਕਰ ਜੀਤਾ ਜ਼ਮੀਨ ਖਰੀਦ ਰਿਹਾ ਹੈ ਤਾਂ ਇਸ ਵਿੱਚ ਤੁਹਾਨੂੰ ਘਬਰਾਹਟ ਕਿਉਂ ਹੋ ਰਹੀ ਹੈ? ਜੀਤੇ ਕੋਲ ਪੈਸੇ ਹਨ, ਉਹ ਜ਼ਮੀਨ ਖਰੀਦ ਲਵੇਗਾ, ਆਪਾਂ ਨੂੰ ਇਸ ਗੱਲ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਬਲਦੇਵ ਸਿੰਘ ਆਪਣੀਆਂ ਨੂੰਹਾਂ ਅਤੇ ਪੁੱਤਰ ਨੂੰ ਕੋਲ ਬਿਠਾ ਕੇ ਦੱਸਦਾ ਹੈ ਕਿ ਜਿਹੜੀ ਤੇਰੀ ਭੂਆ ਦੇ ਹਿੱਸੇ ਦੀ ਜ਼ਮੀਨ ਹੈ, ਜੀਤਾ ਉਹ ਜ਼ਮੀਨ ਖਰੀਦ ਰਿਹਾ ਹੈ। ਬਲਦੇਵ ਸਿੰਘ ਦੀਆਂ ਨੂੰਹਾਂ ਕਹਿੰਦੀਆਂ ਹਨ ਕਿ ਭੂਆ ਇਸ ਤਰ੍ਹਾਂ ਕਿਵੇਂ ਕਰ ਸਕਦੀ ਹੈ? ਉਹ ਜ਼ਮੀਨ ਜੀਤੇ ਨੂੰ ਕਿਵੇਂ ਵੇਚ ਸਕਦੀ ਹੈ? ਬਲਦੇਵ ਸਿੰਘ ਕਹਿੰਦਾ ਹੈ ਕਿ ਇਹ ਤੁਹਾਡੀ ਭੂਆ ਦਾ ਹਿੱਸਾ ਹੈ ਤਾਂ ਉਹ ਉਸ ਦਾ ਕੁਝ ਵੀ ਕਰ ਸਕਦੀ ਹੈ। ਬਲਦੇਵ ਸਿੰਘ ਦੱਸਦਾ ਹੈ ਕਿ ਜੀਤਾ ਤੁਹਾਡੀ ਭੂਆ ਨੂੰ ਉਸ ਜ਼ਮੀਨ ਦਾ ਦੋ ਕਰੋੜ ਰੁਪਇਆ ਦੇਣ ਲਈ ਤਿਆਰ ਹੈ। ਤੁਹਾਡੀ ਭੂਆ ਨੇ ਵੀ ਇਸ ਲਈ ਹਾਂ ਕਰ ਦਿੱਤੀ ਹੈ। ਜੀਤਾ ਕਹਿੰਦਾ ਹੈ ਕਿ ਮੈਂ ਵਿਆਹ ਦੀ ਨਾਨਕ ਛੱਕ ਵੀ ਭਰ ਦੇਵਾਂਗਾ, ਇਸ ਲਈ ਹੁਣ ਅਸੀਂ ਇਸ ਗੱਲ ਤੋਂ ਟੈਨਸ਼ਨ ਫਰੀ ਹੋਏ। ਚਲੋ ਵਧੀਆ ਹੋਇਆ, ਤੁਹਾਨੂੰ ਨਾਨਕ ਛੱਕ 'ਤੇ ਪੈਸੇ ਲਾਉਣੇ ਔਖੇ ਲੱਗ ਰਹੇ ਸੀ। ਹੁਣ ਸਾਨੂੰ ਵਿਆਹ ਜਾਣ ਦੀ ਕੋਈ ਵੀ ਲੋੜ ਨਹੀਂ ਹੈ। ਜ਼ਮੀਨ ਵਾਲੀ ਗੱਲ ਸੁਣ ਕੇ ਬਲਦੇਵ ਸਿੰਘ ਦੀਆਂ ਨੂੰਹਾਂ ਅਤੇ ਉਸ ਦਾ ਪੁੱਤਰ ਕਹਿੰਦੇ ਹਨ ਕਿ ਅਸੀਂ ਤਾਂ ਹਾਲੇ ਭੂਆ ਨੂੰ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਕਿਹਾ ਸੀ। ਬਲਦੇਵ ਸਿੰਘ ਕਹਿੰਦਾ ਹੈ ਕਿ ਤੁਸੀਂ ਫਿਰ ਪੈਸੇ ਲਾਉਣ ਲਈ ਰਾਜ਼ੀ ਵੀ ਤਾਂ ਨਹੀਂ ਸੀ ਹੋਏ। ਤੁਸੀਂ ਕਹਿ ਰਹੇ ਸੀ ਕਿ ਭੂਆ ਸਾਥੋਂ ਜ਼ਿਆਦਾ ਪੈਸੇ ਲਵਾ ਰਹੀ ਹੈ, ਪਰ ਬੱਚਿਓ, ਅੱਜ ਕੱਲ੍ਹ ਮਹਿੰਗਾਈ ਦਾ ਜ਼ਮਾਨਾ ਹੈ, ਪੰਜ ਛੇ ਲੱਖ ਰੁਪਏ ਦਾ ਕੁਝ ਵੀ ਨਹੀਂ ਬਣਦਾ, ਫਿਰ ਤੁਹਾਡੀ ਭੂਆ ਦੀ ਜ਼ਮੀਨ ਤਾਂ ਦੋ ਕਰੋੜ ਰੁਪਏ ਦੀ ਹੈ। ਬਲਦੇਵ ਸਿੰਘ ਦੀਆਂ ਨੂੰਹਾਂ ਉਸੇ ਟਾਈਮ ਆਪਣੀ ਭੂਆ ਨੂੰ ਫੋਨ ਲਾਉਂਦੀਆਂ ਹਨ। ਅੱਗੇ ਤੋਂ ਰਾਣੀ ਖੈਰ ਸੁੱਖ ਪੁੱਛਦੀ ਹੈ ਤੇ ਉਸ ਦੀਆਂ ਨੂੰਹਾਂ ਖੈਰ ਸੁੱਖ ਪੁੱਛਣ ਦੱਸਣ ਤੋਂ ਬਾਅਦ ਭੂਆ ਨੂੰ ਕਹਿੰਦੀਆਂ ਹਨ ਕਿ ਭੂਆ ਜੀ, ਅਸੀਂ ਵਿਆਹ ਵਿੱਚ ਪੂਰੇ ਪੈਸੇ ਲਾਉਣ ਲਈ ਤਿਆਰ ਹਾਂ। ਭੂਆ ਕਹਿੰਦੀ ਹੈ ਕਿ ਹੁਣ ਤਾਂ ਮੇਰੇ ਮੁੰਡੇ ਦੀ ਨਾਨਕ ਛੱਕ ਜੀਤਾ ਭਰਨ ਨੂੰ ਕਹਿ ਰਿਹਾ ਸੀ। ਜੇਕਰ ਤੁਹਾਡੇ ਕੋਲੇ ਇੰਨੇ ਪੈਸੇ ਨਹੀਂ ਹਨ ਤਾਂ ਫਿਰ ਤੁਸੀਂ ਰਹਿਣ ਦਿਓ, ਮੈਂ ਤੁਹਾਨੂੰ ਤੰਗ ਨਹੀਂ ਕਰਨਾ ਚਾਹੁੰਦੀ। ਬਲਦੇਵ ਸਿੰਘ ਦੀਆਂ ਨੂੰਹਾਂ ਕਹਿੰਦੀਆਂ ਹਨ ਕਿ ਨਹੀਂ ਭੂਆ, ਇਹਦੇ ਵਿੱਚ ਤੰਗ ਵਾਲੀ ਕੀ ਗੱਲ ਹੈ, ਅਸੀਂ ਤਾਂ ਦੋ ਦਿਨ ਪਹਿਲਾਂ ਹੀ ਆ ਜਾਵਾਂਗੇ। ਭੂਆ ਜੀ, ਅਸੀਂ ਤਾਂ ਅਜਿਹੀ ਨਾਨਕ ਛੱਕ ਭਰ ਕੇ ਜਾਵਾਂਗੇ ਕਿ ਤੁਹਾਡਾ ਸ਼ਰੀਕਾ ਕਬੀਲਾ ਤੇ ਰਿਸ਼ਤੇਦਾਰ ਦੇਖਦੇ ਹੀ ਰਹਿ ਜਾਣਗੇ। ਹੁਣ ਬਲਦੇਵ ਸਿੰਘ ਅੰਦਰੋਂ ਅੰਦਰ ਬਹੁਤ ਖੁਸ਼ ਹੋ ਰਿਹਾ ਸੀ ਤੇ ਸੋਚ ਰਿਹਾ ਸੀ ਕਿ ਇਹਨਾਂ ਦੀ ਅਕਲ ਟਿਕਾਣੇ 'ਤੇ ਲਿਆਉਣ ਲਈ ਇਹ ਸਭ ਕੁਝ ਕਰਨਾ ਜ਼ਰੂਰੀ ਸੀ। ਸਿਆਣੇ ਕਹਿੰਦੇ ਹਨ, ਜਦੋਂ ਘਿਓ ਸਿੱਧੀ ਉਂਗਲ ਨਾਲ ਨਾ ਨਿਕਲੇ ਤਾਂ ਫਿਰ ਉਂਗਲੀ ਟੇਢੀ ਕਰਨੀ ਜ਼ਰੂਰੀ ਹੁੰਦੀ ਹੈ। ਅਜਿਹਾ ਹੀ ਕੁਝ ਬਲਦੇਵ ਸਿੰਘ ਨੂੰ ਕਰਨਾ ਪਿਆ। ਹੁਣ ਬਲਦੇਵ ਸਿੰਘ ਦੀਆਂ ਨੂੰਹਾਂ ਵਿਆਹ ਲਈ ਸ਼ਾਪਿੰਗ ਕਰਨੀ ਸ਼ੁਰੂ ਕਰ ਦਿੰਦੀਆਂ ਹਨ। ਉਹ ਵਧੀਆ-ਵਧੀਆ ਸੂਟ ਅਤੇ ਹੋਰ ਲੋੜੀਂਦਾ ਸਮਾਨ ਨਾਨਕ ਛੱਕ ਲਈ ਲੈ ਕੇ ਆਉਂਦੀਆਂ ਹਨ। ਰਾਣੀ ਦੀ ਨੂੰਹ ਅਤੇ ਪੁੱਤਰ ਲਈ ਸੋਨੇ ਦੇ ਗਹਿਣੇ ਵੀ ਬਣਾਏ ਜਾਂਦੇ ਹਨ। ਸਾਰਾ ਪਰਿਵਾਰ ਖੁਸ਼ੀ-ਖੁਸ਼ੀ ਵਿਆਹ ਵਿੱਚ ਜਾਂਦਾ ਹੈ ਅਤੇ ਖੂਬ ਰੌਣਕਾਂ ਲੱਗਦੀਆਂ ਹਨ। ਭੂਆ ਵੀ ਚਾਅ ਵਿੱਚ ਫੁੱਲੀ ਨਹੀਂ ਸਮਾਉਂਦੀ। ਹਾਂਜੀ ਦੋਸਤੋ, ਤੁਹਾਡੇ ਇਸ ਕਹਾਣੀ ਨੂੰ ਲੈ ਕੇ ਕੀ ਵਿਚਾਰ ਹਨ? comment ਬਾਕਸ ਵਿੱਚ ਜ਼ਰੂਰ ਦੱਸਣਾ। ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ, ਰੱਬ ਰਾਖਾ।